ਉਸ ਤੋਂ ਰਿਟਾਇਰ ਹੈ ਜੀ ਥਾਣੇਦਾਰ ਜੀ। ਹਾਂਜੀ।
ਨਹੀਂ, ਕੋਈ ਨਹੀਂ, ਤੁਸੀਂ ਅੱਗੇ ਮੈਂ
ਅੱਜ ਸਾਨੂੰ ਬੜੀ ਖੁਸ਼ੀ ਹੋਈ ਹੈ ਮਿਲ ਕੇ ਸਾਡੇ ਨਰਿੰਦਰਪਾਲ ਜੀ ਨੂੰ। ਸਾਡੇ ਐਕਸ ਪੁਲਿਸ ਪਰਸਨਲ ਹੈ ਪੰਜਾਬ ਪੁਲਿਸ ਤੋਂ ਔਰ ਡੀਡਾ ਪਿੰਡ ਤੋਂ ਨੇ, ਉੱਥੇ ਸਰਪੰਚ ਬਣੇ ਨੇ ਔਰ ਡੀਡਾ ਪੂਰੀ ਦੁਨੀਆ 'ਚ ਮਸ਼ਹੂਰ ਹੈ ਡੀਡਾ ਡਿਸਟਿਲਰੀ ਦੇ ਨਾਂ ਤੇ। ਤੇ ਮੈਨੂੰ ਪੂਰਾ ਉਮੀਦ ਹੈ ਕਿ ਸਰਪੰਚ ਸਾਹਿਬ ਆਏ ਨੇ, ਸਰਪੰਚ ਸਾਹਿਬ ਨੂੰ ਸਾਡੀ ਪਾਰਟੀ ਦੀ, ਸਾਡੀ ਲੀਡਰਸ਼ਿਪ ਦੀ, ਸਵਰਨ ਸਲਾਰੀਆ ਦੀ, ਸਾਰਿਆਂ ਦੀ ਪੂਰੀ ਸਪੋਰਟ ਹੋਏਗੀ ਔਰ ਸਰਪੰਚ ਸਾਹਿਬ ਨੂੰ ਜੋ ਕੰਮ ਪਿੰਡ ਦੇ ਬਿਹਤਰੀ ਵਾਸਤੇ ਚਾਹੀਦਾ ਹੋਏਗਾ, ਡੀਸੀ ਸਾਹਿਬ ਨਾਲ ਮਿਲ ਕੇ ਉਹ ਸਾਰੀਆਂ ਚੀਜ਼ਾਂ ਦਿੱਤੀਆਂ ਜਾਣਗੀਆਂ। ਔਰ ਮੈਂ ਸਰਪੰਚ ਸਾਹਿਬ ਨੂੰ ਅੱਜ ਤੁਹਾਡੇ ਕੈਮਰੇ ਤੇ ਕਹਿਣਾ ਚਾਹੁੰਦਾ, ਜਤਿੰਦਰ, ਕਿ ਪਿੰਡ ਦਾ ਵਿਕਾਸ ਕਰਿਓ, ਕੋਸ਼ਿਸ਼ ਕਰੋ ਕਿ ਚਿੱਟਾ ਖਤਮ ਹੋਏ ਸਾਡੇ ਹਲਕੇ ਤੋਂ। ਚਿੱਟੇ ਦੀ ਵਜ੍ਹਾ ਨਾਲ ਸਾਡੀਆਂ ਆਉਣ ਵਾਲੀਆਂ ਨਸਲਾਂ ਸਾਰੀਆਂ ਬਰਬਾਦ ਹੋ ਗਈਆਂ ਨੇ। ਔਰ ਮੈਂ ਇਹ ਡਿਸਾਈਡ ਕਰ ਲਿਆ ਕਿ ਪੰਜਾਬ ਦੀ ਰਾਜਨੀਤੀ ਤੇ ਹੈਗੀ ਹੈ, ਐਡੀਸ਼ਨਲ ਚਾਰਜ ਮੇਰੇ ਕੋਲ ਇਹ ਡਿਸਟ੍ਰਿਕਟ ਪਠਾਨਕੋਟ ਦਾ ਹੈਗਾ, ਜਿਹਨੂੰ ਅਸੀਂ ਮਾਡਲ ਡਿਸਟ੍ਰਿਕਟ ਬਣਾਵਾਂਗੇ। ਇੱਥੇ ਨਾ ਕੋਈ ਕਰਪਸ਼ਨ ਹੋਏਗੀ, ਨਾ ਇੱਥੇ ਕੋਈ ਚਿੱਟਾ ਹੋਏਗਾ, ਨਾ ਪੀਲਾ ਹੋਏਗਾ, ਨਾ ਕਾਲਾ ਹੋਏਗਾ। ਇੱਥੇ ਜੋ ਕੁਝ ਹੋਏਗਾ ਚੰਗਾ ਹੋਏਗਾ, ਸਾਫ ਸੁਥਰਾ ਹੋਏਗਾ। ਉਹ ਜਿਹੜੇ ਕਰਨ ਵਾਲੇ ਉਹ ਵੀ ਸੁਣ ਲੈਣ, ਕਿਤੇ ਸ਼ਿਫਟ ਕਰ ਲਓ। 1-2 ਮਹੀਨੇ ਦੇ ਬਾਅਦ ਸਾਡੀ ਦਿੱਲੀ ਦੀ ਇਲੈਕਸ਼ਨ ਖਤਮ ਹੋਈ, ਫਿਰ ਆਪਾਂ ਪਠਾਨਕੋਟ ਆ ਜਾਣੇ ਤੇ ਪਹਿਲੇ ਪਹਿਲੇ ਸ਼ਿਫਟ ਕਰ ਲਓ। ਜਿਹੜੇ ਤੁਹਾਡੇ ਵਪਾਰ ਇੱਥੇ ਤੁਸੀਂ ਖੋਲ੍ਹ ਕੇ ਰੱਖੇ ਨੇ ਚਿੱਟੇ ਦੇ ਤੇ ਕਰਪਸ਼ਨ ਦੇ, ਇੱਥੇ ਕੁਝ ਨਹੀਂ ਹੋਣਾ। ਔਰ ਸਰਪੰਚ ਸਾਹਿਬ, ਤੁਹਾਨੂੰ ਇੱਕ ਵਾਰੀ ਫਿਰ ਬਹੁਤ ਬਹੁਤ ਮੁਬਾਰਕ। ਔਰ ਮਿਠਾਈ ਤੁਸੀਂ ਲੈ ਕੇ ਆਏ ਹੋ, ਮੈਂ ਤੁਹਾਨੂੰ ਖਿਲਾਤੀ ਹੈ, ਬਾਕੀ ਜਤਿੰਦਰ ਨੂੰ ਖਿਲਾਉਂਦੇ ਹਾਂ। ਇਹ ਵੀ ਸਾਡਾ ਐਮਪੀ ਦਾ ਕੈਂਡੀਡੇਟ ਰਹਿ ਚੁੱਕਿਆ ਹੈ। ਔਰ ਸਾਰੇ ਮੇਰੇ ਪਰਿਵਾਰ, ਬੰਮ, ਜਤਿੰਦਰ ਜੀ ਸਾਹਿਬ ਨਾਲ ਨੇ ਮੁੰਡੇ, ਸਾਰਿਆਂ ਦੀ ਤਰਫੋਂ ਬਹੁਤ ਬਹੁਤ ਵਧਾਈ ਔਰ ਮੁਬਾਰਕ।
ਔਰ ਸਰ, ਅੱਜ ਤੁਸੀਂ ਵਿਜ਼ਿਟ ਕਰਨ ਆਏ ਆ ਪਰਮਾਨੰਦ ਆਪਣੇ ਹਸਪੀਟਲ ਦੇ ਵਿੱਚ, ਇਹ ਲਗਭਗ ਕਿੰਨੀ ਦੇਰ ਦੇ ਵਿੱਚ ਤਿਆਰ ਹੋ ਜਾਏਗਾ, ਜਿਹੜਾ ਹੁਣ ਜਿਹੜਾ ਕੰਮ ਅਧੂਰਾ ਪਿਆ ਹੈ?
ਜਤਿੰਦਰ, ਅਸੀਂ ਇਹ ਡਿਸਾਈਡ ਕੀਤਾ ਕਿ ਇੱਧਰ ਸਾਡੇ 1000 1200 ਪਿੰਡ ਹੈਗੇ ਨੇ ਔਰ ਪਿੰਡਾਂ ਦੀ ਸਭ ਤੋਂ ਵੱਡੀ ਜ਼ਰੂਰਤ ਅੱਜ ਹੈਲਥ ਕੇਅਰ ਹੈਗੀ ਆ। ਬਿਜਲੀ ਦਾ ਪ੍ਰੋਗਰਾਮ ਜਿਹੜਾ ਸੀਗਾ, ਉਹ ਤੇ ਸਾਡੀ ਸਰਕਾਰ ਨੇ ਤਕਰੀਬਨ ਠੀਕ ਕਰ ਦਿੱਤਾ ਹੈ। ਹੁਣ ਲੋਕ ਪਿੰਡਾਂ ਵਿੱਚ ਮੈਂ ਜਾਂਦਾ, ਕਾਫੀ ਹੱਦ ਤੱਕ ਲੋਕੀ ਘਰਾਂ 'ਚ ਹੀ ਰਹਿੰਦੇ ਨੇ, ਬਿਮਾਰ ਰਹਿੰਦੇ ਨੇ। ਉਹ ਵਿਚਾਰੇ ਡਰਦੇ ਰਹਿੰਦੇ ਨੇ ਕਿ ਹਸਪਤਾਲ ਪ੍ਰਾਈਵੇਟ ਜਾਈਏ ਕਿ ਪਤਾ ਨਹੀਂ ਕਿੰਨੇ ਕੁ ਪੈਸੇ ਲੱਗ ਜਾਂਦੇ ਨੇ। ਸਰਕਾਰੀ ਹਸਪਤਾਲਾਂ 'ਚ ਆਏ ਉੱਦਾਂ ਦਾ ਇਲਾਜ ਮਿਲਦਾ ਨਹੀਂ ਜਿੱਦਾਂ ਦਾ ਉਹ ਚਾਹੁੰਦੇ ਨੇ। ਇਹ ਹਸਪਤਾਲ ਅਸੀਂ ਇੱਕ ਸਾਡਾ The White Medical College and Hospital ਹੈ, ਉਹਦਾ ਇਹ ਪਾਰਟ ਬਣ ਰਿਹਾ ਹੈ। ਮੇਰਾ ਖਿਆਲ ਹੈ ਸਭ ਠੀਕ ਠਾਕ ਰਿਹਾ ਤੇ ਆਉਣ ਵਾਲੇ 120 ਡੇਜ਼ ਇਹਦੀ ਅਸੀਂ ਓਪਨਿੰਗ ਕਰਾਂਗੇ ਔਰ ਇੱਕ ਇੰਨਾ ਪਿਆਰਾ ਸਾਫ ਸੁਥਰਾ ਇਹ ਹਸਪੀਟਲ ਹੋਏਗਾ। ਤਕਰੀਬਨ 200 ਬੈੱਡ ਹੋਣਗੇ, ਪੂਰਾ ਫਿਜ਼ੀਕਲ ਜਿੰਨਾ ਵੀ ਬਾਕੀ ਇਕਵਿਪਮੈਂਟ ਆ ਸਾਰਾ ਹੋਏਗਾ। ਦਿਨ 'ਚ ਕੋਈ ਵੀ ਆਪਰੇਸ਼ਨ ਜਿਹੜਾ ਵੀ ਰਿਕੁਆਇਰਡ ਹੋਏਗਾ, ਹੋਏਗਾ, ਕਿਉਂਕਿ ਸਾਡੇ ਕੋਲ ਡਾਕਟਰ ਤਕਰੀਬਨ 200 ਡਾਕਟਰ ਹੈਗਾ। ਤੇ ਮੇਰੇ ਇਸ ਹਲਕੇ ਨੂੰ ਮੈਂ ਗਾਰੰਟੀ ਨਾਲ ਦਿੰਦਾ, ਜਿਹੜਾ ਇਲਾਜ ਇਹਨਾਂ ਦਾ ਲੱਖਾਂ 'ਚ ਹੁੰਦਾ, ਉਹ ਹਜ਼ਾਰਾਂ 'ਚ ਹੋਏਗਾ ਔਰ ਬਿਹਤਰੀਨ ਇਲਾਜ ਹੋਏਗਾ, ਬਿਹਤਰੀਨ ਡਾਕਟਰ ਦੇ ਨਿਗਰਾਨੀ ਵਿੱਚ ਹੋਏਗਾ, ਅੱਛੀ ਮੈਡੀਸਨ ਮਿਲੇਗੀ। ਔਰ ਮੈਂ ਯਕੀਨ ਨਾਲ ਕਹਿਣਾ, ਇਹ ਸਿਰਫ ਵਾਈਟ ਮੀਨਸ ਵਾਈਟ, ਇੱਥੇ ਹਰ ਇੱਕ ਚੀਜ਼ ਸਫੇਦ ਹੋਏਗੀ ਔਰ ਕੰਮ ਵੀ ਸਫੇਦ ਹੋਏਗਾ, ਕਾਲਾ ਨਹੀਂ ਹੋਏਗਾ।
ਔਰ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਆਪਣੇ ਦਰਸ਼ਕਾਂ ਨੂੰ ਕਿ ਮੈਂ ਸਲਾਰੀਆ ਸਾਹਿਬ ਤੋਂ ਪ੍ਰਭਾਵਿਤ ਹੋ ਕੇ, ਕਿ ਜੇ ਦੇਖੋ ਬੜੀ ਬੰਬੇ ਤੋਂ ਕੰਮ ਕਰਕੇ ਆ ਕੇ ਆਪਣੇ ਜ਼ਿਲ੍ਹੇ ਦੇ ਵਾਸਤੇ ਕੰਮ ਕਰ ਰਿਹਾ, ਇਹਨਾਂ ਤੋਂ ਪ੍ਰਭਾਵਿਤ ਹੋ ਕੇ ਮੇਰਾ ਦਫ਼ਤਰ ਇੱਕ ਦਿੱਲੀ 'ਚ ਵੀ ਆ, ਚੰਡੀਗੜ੍ਹ ਵੀ ਆ, ਲੁਧਿਆਣੇ ਵੀ ਆ। ਮੈਂ ਇੱਕ ਦਫ਼ਤਰ ਪਰਮਾਨੰਦ 'ਚ ਖੋਲ੍ਹਣ ਦਾ ਫੈਸਲਾ ਕੀਤਾ ਤਾਂ ਜੋ ਮੈਂ ਆਪਣੇ ਬਾਰਡਰ ਏਰੀਏ ਦੇ ਜਿਹੜੇ ਲੋਕ ਆ ਉਹਨਾਂ ਨੂੰ ਅਵੇਅਰ ਕਰ ਸਕਾਂ। ਆਯੁਸ਼ਮਾਨ ਕਾਰਡ ਫ੍ਰੀ ਬਣੇਗਾ ਉੱਥੇ, ਸਾਰਾ ਜੋ ਵੀ ਡਿਜੀਟਲ ਅੱਜ ਕੱਲ੍ਹ ਸਾਰਾ ਕੁਝ ਹੋ ਗਿਆ, ਸਾਰਾ ਜੋ ਮੈਂ ਉਹਨਾਂ ਦੀਆਂ ਸੇਵਾਵਾਂ ਦੇ ਸਕਦਾ। ਮੈਂ ਇਸ ਲਈ ਇੱਕ ਪਰਮਾਨੰਦ 'ਚ ਇੱਕ ਦਫ਼ਤਰ ਖੋਲ੍ਹਣ ਜਾ ਰਿਹਾ।
Thank you, ਧੰਨਵਾਦ, ਨਮਸਕਾਰ।